ਸੱਚੇ ਦਰਬਾਰ ਕੀ ਜੈ, ਬੋਲ ਮਨਸਾ ਦੇਵੀ ਕੀ ਜੈ।
ਤਾਂ ਮਨਸਾ ਦੇਵੀ ਦਾ ਜਿਹੜਾ ਮੇਲਾ ਹੋਣ ਜਾ ਰਿਹਾ ਏ, ਸੋ
ਪਿੰਡੀਆਂ ਧਰਨੀ ਹੋਈ ਵੀਆਂ, ਰਾਜਾ ਭੂਪ ਸਿੰਘ ਕਾ ਘੋੜਾ ਖੜ ਗਿਆ ਤਾ।
ਹੂੰ ਹਾਂਜੀ।
ਇਹ ਪਹਿਲਾਂ ਵੀ ਇਹ ਇੱਕ ਦਾ ਹਾਲੀ ਦਾ ਉਹਦਾ ਬੈਲ ਖੜ ਗਿਆ ਤਾ ਸਿਰ ਲਾ। ਜਿਹੜੀ ਹੋਰ ਸਾਰੀ ਤਿਆਰੀ ਹੈ ਹੁਣ ਹੋਈ ਵੀ ਹੈ।
ਠੀਕ ਹੈ ਜੀ।
ਜਿਹੜਾ ਮੇਲੇ ਕਾ ਜਦ ਮੇਲਾ ਹੋਊਗਾ, ਕਿਸੇ ਨੂੰ ਕੋਈ ਕਿਸਮ ਕੀ ਪ੍ਰੋਬਲਮ ਨਹੀਂ, ਸਾਰਾ।
ਇਹ ਜਿਹੜੀ ਗੱਲਬਾਤ ਕੀਤੀ ਜਾ ਰਹੀ ਸੀ,
ਸਾਡਾ ਜਿਹੜਾ ਪਹਿਲਾਂ ਅਸੀਂ ਭਗਤ ਤੇ ਸਾਡਾ ਘਰ ਮੁੱਲਾਂ ਪਰ ਰਹਿ ਗਿਆ, ਉਹ ਭਗਤਾਂ ਕਾ, ਅਸੀਂ ਉਹੀ ਟੱਬਰ ਮਾਤੇ ਹੈ।
ਤਾਂ ਹੀ ਉਹ ਮੁੱਲਾ ਪਰ ਕਹਿੰਦੇ ਵੀ ਭਗਤ ਆ ਗਏ ਇਹ।
ਹਾਂ ਹਾਂ, ਬਸ ਉਹ ਹੈ।
ਇਸ ਵੇਲੇ ਮੌਜੂਦ ਹੈ ਜੀ ਫਿਰੋਜ਼ਪੁਰ ਬੰਗਰ ਪ੍ਰਾਚੀਨ ਮੰਦਰ ਮਾਤਾ ਮਨਸਾ ਦੇਵੀ ਦਾ। ਸੋ ਮੇਲਾ ਆ ਗਿਆ ਹੈ ਮਾਤਾ ਦਾ, ਸੱਤ ਮਾਰਚ ਦਾ ਮੇਲਾ ਏ। ਸੋ ਭਗਤਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਏ। ਸੋ ਨਾਲ ਦੀ ਨਾਲ ਤੁਹਾਨੂੰ ਤਿਆਰੀਆਂ ਦੀ ਜਿਹੜੀ ਤਸਵੀਰਾਂ ਵਿਖਾਉਂਦੇ ਆ, ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਭਗਤ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਏ ਤੇ ਸੱਤ ਮਾਰਚ ਨੂੰ ਜੋ ਮਾਤਾ ਦਾ ਸਾਲਾਨਾ ਮੇਲਾ ਏ, ਇਲਾਕੇ ਦੇ ਵਿੱਚ ਨੇੜੇ ਤੇੜੇ ਵਾਲੇ ਜਿੰਨੇ ਵੀ ਇੱਥੇ ਲੋਕ ਰਹਿੰਦੇ ਨੇ, ਉਹ ਮਾਤਾ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚਦੇ ਨੇ, ਕਿਉਂਕਿ ਪ੍ਰਾਚੀਨ ਮੰਦਿਰ ਹੈ। ਅੰਦਰ ਦੀਆਂ ਵੀ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ। ਸੋ ਨਾਲ ਦੀ ਨਾਲ ਸ਼ੇਅਰ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਜਰੂਰ ਲਿਖਿਓ ਅਤੇ ਇਲਾਕੇ ਦੀਆਂ ਹੋਰ ਖਬਰਾਂ ਵੇਖਣ ਦੇ ਲਈ ਸਾਡਾ ਪੇਜ ਫੋਲੋ ਜਰੂਰ ਕਰਿਓ, ਕਿਉਂਕਿ ਸਮੇਂ-ਸਮੇਂ ਸਿਰ ਅਸੀਂ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਹਾਂ। ਇਸ ਕਰਕੇ ਸਾਡਾ ਪੇਜ ਫੋਲੋ ਜਰੂਰ ਕਰਿਓ ਅਤੇ ਖਬਰ ਸ਼ੇਅਰ ਜਰੂਰ ਕਰਿਓ। ਆਓ ਤੁਹਾਨੂੰ ਵਿਖਾਉਂਦੇ ਹਾਂ ਕੀ ਕੀ ਤਿਆਰੀਆਂ ਜਿਹੜੀਆਂ ਮੇਲੇ ਦੀਆਂ ਹੋ ਰਹੀਆਂ ਨੇ ਤੇ ਕੀ ਕੀ ਭਗਤਾਂ ਦੇ ਵੱਲੋਂ ਕੀਤਾ ਜਾ ਰਿਹਾ ਏ। ਮਾਤਾ ਦਾ ਇਤਿਹਾਸ ਹੈ, ਪ੍ਰਾਚੀਨ ਮੰਦਿਰ ਹੈ, ਕਿੰਨਾ ਕੁ ਸਾਲ ਜਿਹੜਾ ਪੁਰਾਣਾ ਹੈ?
ਉਹ ਇਹ ਤਾਂ ਜਿਹੜੀਆਂ ਉਹ ਰਹੇ ਪਿੰਡੀਆਂ ਧਰਨੀ ਹੋਈ ਵੀਆਂ, ਰਾਜਾ ਭੂਪ ਸਿੰਘ ਕਾ ਘੋੜਾ ਖੜ ਗਿਆ ਤਾ।
ਹੂੰ ਹਾਂਜੀ।
ਇਹ ਪਹਿਲਾਂ ਵੀ ਇਹ ਇੱਕ ਦਾ ਹਾਲੀ ਦਾ ਉਹਦਾ ਬੈਲ ਖੜ ਗਿਆ ਤਾ ਸਿਰ ਲਾ ਕੇ, ਫਿਰ ਰਾਜਾ ਕਾ ਘੋੜਾ ਖੜ ਗਿਆ ਤਾ।
ਹੂੰ ਹੂੰ
ਰਾਜਾ ਨੇ ਕਿਹਾ ਵੀ ਆਵਾਜ਼ ਆਈ ਜਾਂਦੀ ਹੈ, ਪੈਰ ਮਾਰੀ ਜਾਂਦਾ ਘੋੜਾ, ਦੇਖੋ ਤਾਂ ਕਿਆ।
ਹੂੰ
ਇਹ ਪਿੰਡੀਆਂ ਪ੍ਰਗਟ ਹੋਈ ਵੀਆਂ, ਰੱਖ ਨਹੀਂ ਹੋਈ ਵੀਆਂ।
ਹੂੰ ਹੂੰ
ਗੱਲ ਇਹ ਹੈ ਬਈ ਤਾਂ ਤਾਂ ਲੈ ਕੇ ਰੱਖ ਦਿੰਨੇ, ਮੰਦਿਰ ਬਣਾ ਦਿੰਨੇ, ਉਹ ਨਹੀਂ, ਇਹ ਤਾਂ ਪ੍ਰਾਚੀਨ ਮੰਦਿਰ ਹੈ, ਪਿੰਡੀਆਂ ਪ੍ਰਗਟ ਹੈ।
ਹੂੰ ਆਪਣੇ ਆਪ ਨਿਕਲ ਜਾਂਦਾ, ਆਪਣੇ ਆਪ ਨਿਕਲ ਗਿਆ।
ਹਾਂ, ਇਹ ਹੈ।
ਹੂੰ
ਉਸਨੇ ਪਿੰਡੀਆਂ ਨਿਕਲੀਆਂ, ਇੱਥੇ ਇਹ ਰਸਤਾ ਜਾਂਦਾ ਤਾਂ ਇੱਥੇ ਹੀ ਮੰਦਿਰ ਬਣਾ ਤਿਆ।
ਹੂੰ ਹੂੰ ਹੂੰ
ਪਹਿਲਾਂ ਲਾਗਾਂ ਕਰਿਆ, ਇਹ ਕੰਮ ਕਰਕੇ ਫਿਰ ਲਾਗਾਂ, ਫਿਰ ਉਤੇ ਫਰਸ਼ ਹੋ ਗਿਆ।
ਹੂੰ ਹੂੰ ਦੀਆਂ ਜਿਹੜੀਆਂ ਮੇਲੇ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦੀ ਤਿਆਰੀਆਂ ਤੁਹਾਡੇ ਵੱਲੋਂ ਮੁਕੰਮਲ ਕਰ ਲਿੱਤੀ ਗਈਆਂ ਨੇ?
ਦੇਖੋ, ਜਿਹੜੀ ਹੋਰ ਸਾਰੀ ਤਿਆਰੀ ਹੈ ਹੁਣ ਹੋਈ ਵੀ ਹੈ।
ਠੀਕ ਹੈ ਜੀ।
ਜਿਹੜਾ ਮੇਲੇ ਕਾ ਜਦ ਮੇਲਾ ਹੋਊਗਾ, ਕਿਸੇ ਨੂੰ ਕੋਈ ਕਿਸਮ ਕੀ ਪ੍ਰੋਬਲਮ ਨਹੀਂ, ਸਾਰਾ ਕੁਝ ਸਾਡੇ ਕਿੰਨੀ ਤੇ ਮੁਕੰਮਲ ਹੋਊਗਾ।
ਹੂੰ ਠੀਕ ਹੂੰ
ਅਸੀਂ ਮਾਤਾ ਕੀਆਂ ਦੁਕਾਨਾਂ ਬਣਾਈਆਂ, ਕੋਈ ਹੋਰ ਲਿਆਏ ਤਾਂ ਨਹੀਂ ਕਿਤੇ ਦੇ।
ਹੂੰ ਹੂੰ
ਇਹ ਦੁਕਾਨਾਂ ਨੇ ਆਪਣੇ ਬੱਚੇ ਵੀ ਨਹੀਂ ਦਏ ਵੀ ਗਾਹਾਂ ਵਧਾਤੀਆਂ।
ਹਾਂ ਠੀਕ ਹੈ।
ਅਸੀਂ ਤਾਂ ਬਣਾਈਆਂ ਐ, ਇਹਨਾਂ ਪਰ ਵੀ ਪੈਸਾ ਲਾਇਆ।
ਹੂੰ ਹੂੰ
ਅਸੀਂ ਗੱਲ ਉਹ ਹੈ ਜਿਹੜਾ ਪੈਸਾ ਲਾਇਆ, ਅਸੀਂ ਖਾਂਦੇ ਨਹੀਂ, ਮੂੰਹ ਨਹੀਂ ਬੰਨਿਆ ਵਾ, ਪਾਣੀ ਸਾਰ ਨਹੀਂ ਪੀਂਦੇ।
ਹੂੰ
ਜਿਹੜਾ ਪੈਸਾ ਅਸੀਂ ਸਾਰਾ ਮੰਦਰ ਕਾ ਮੰਦਰ ਪਰ ਲਾਉਨੇ।
ਸੋ ਬਿਲਕੁਲ ਇੱਥੇ ਅਸੀਂ ਦੱਸ ਦੇਣਾ ਚਾਹੁੰਦੇ ਕਿ ਕਈ ਸਾਲਾਂ ਤੋਂ ਜਿਹੜੇ ਸੇਵਾ ਨਿਭਾ ਰਹੇ ਆ ਕੋਰਾ ਸਿੰਘ, ਇਹਨਾਂ ਦੇ ਵੱਲੋਂ ਸੇਵਾ ਨਿਭਾਉਂਦੇ ਅੱਜ ਤੱਕ ਜਿਹੜਾ ਇੱਥੇ ਮਾਤਾ ਦੇ ਦਰਬਾਰ ਦੇ ਵਿੱਚ ਪਾਣੀ ਵੀ ਨਹੀਂ ਪੀਤਾ ਗਿਆ ਏ। ਚਾਹ ਤਾਂ ਦੂਰ ਦੀ ਗੱਲ ਹੈ, ਲੰਗਰ ਤਾਂ ਦੂਰ ਦੀ ਗੱਲ ਹੈ, ਇਹਨਾਂ ਦੇ ਵੱਲੋਂ ਕਦੇ ਮਾਂ ਦਰਬਾਰ ਦੇ ਵਿੱਚ ਪਾਣੀ ਨਹੀਂ ਪੀਤਾ ਏ। ਸੋ ਮਾਂ ਦਾ
ਮੈਂ ਮੇਰਾ ਜਿਹੜਾ ਪਾਣੀ ਧਾਣੀ ਆਊਗਾ ਸਭ ਘਰਾਂ ਤੇ ਆਊਗਾ, ਬਸ ਇਹ ਵੀ ਦੱਸ ਦੇ।
ਹੂੰ ਹੂੰ ਅੱਛਾ, ਰੀਜਨ ਕਿਆ ਹੈ, ਪੀਂਦੇ ਕਿਉਂ ਨਹੀਂ? ਮਤਲਬ ਕਿਆ ਤੁਹਾਡੀ ਸੋਚ ਕਿਆ ਹੈ ਵੀ?
ਓਹੋ, ਜੇ ਉਹਦਾ ਖਾਣ ਲੱਗ ਗਏ, ਜੀਭ ਤਾਂ ਸਭ ਕੋ ਖਾ ਜਾਂਦੀ, ਸੌ ਸੌ ਮਰੱਬੇ ਸੌ ਸੌ ਵਿੱਘੇ ਖਾ ਗਈ ਜ਼ਮੀਨ।
ਹਾਂ ਹੂੰ
ਆਹੋ ਮੁੱਲਾਡਾ ਬਾਪ ਤਾਂ ਜਿਹੜਾ ਇੰਤਕਾਲ ਨਹੀਂ ਤਾਂ ਹੁਣੇ ਮੈਂ ਆਉਂਦਾ ਘਰਾਂ ਤੇ, ਉਹਨਾਂ ਸੁੱਖ ਸੁੱਕੀ ਮੇਰਾ ਇੰਤਕਾਲ ਤਾਂ ਹੁਣੇ ਮੈਂ ਨਹੀਂ ਆਉਂਦਾ ਮਾਤਾ।
ਹੂੰ ਹੂੰ ਹੂੰ
ਉਹ ਤਹਿਸੀਲਦਾਰ ਆਇਆ ਸੂੰਕ ਆਉਂਦੇ ਤੇ ਜਦ ਉਹਨਾਂ ਨੇ ਜਦ ਪੁੱਛਿਆ ਵੀ ਉਹ ਤਾਂ ਆ ਨਹੀਂ ਸਕਦਾ, ਬਿਮਾਰ ਹੈ, ਸਾਡਾ ਇੰਤਕਾਲ ਪਹਿਲੇ ਹੱਲੇ ਹੋ ਗਿਆ।
ਹੂੰ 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 ਹੂੰ
ਜਦ ਤੇ ਸਾਨੂੰ ਮਾਤਾ ਪਰ ਭਰੋਸਾ ਹੈ, ਜਿਹੜੀ ਅਸੀਂ ਚੀਜ਼ ਕਹੀ ਹੈ ਮੰਦਰ ਮਾ, ਉਹ ਮਾਤਾ ਨੇ ਸਭ ਪੂਰੀ ਕਰਤੀ।
ਹੂੰ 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 ਬਿਲਕੁਲ ਜੀ।
ਹਾਂ,
ਸੋ ਮਾਤਾ ਮਨਸਾ ਦੇਵੀ ਦੇ ਮੇਲੇ ਨੂੰ ਲੈ ਕੇ ਸਾਡੇ ਨਾਲ ਕੋਰਾ ਸਿੰਘ ਜੀ ਜਿਹੜੇ ਗੱਲਬਾਤ ਕਰ ਰਹੇ ਸੀ, ਫਿਰੋਜ਼ਪੁਰ ਬੰਗਰ ਦੇ ਰਹਿਣ ਵਾਲੇ ਆ, ਕਈ ਸਾਲਾਂ ਤੋਂ ਇੱਥੇ ਸੇਵਾ ਵੀ ਨਿਭਾ ਰਹੇ ਆ। ਇਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀ ਬਿਲਡਿੰਗਾਂ ਵੀ ਬਣੀਆਂ ਨੇ ਤੇ ਕਈ ਹੋਰ ਵੀ ਡਿਵੈਲਪਮੈਂਟ ਜਿਹੜਾ ਇਹਨਾਂ ਦੀ ਦੇਖ ਰੇਖ ਦੇ ਵਿੱਚ ਕੀਤਾ ਹੈ। ਹਾਂਜੀ।
ਜੋ ਇਹ ਮੰਦਰ ਪਰ ਪਹਿਲਾਂ ਭੌਂਖੜੇ ਤੇ ਸਾਰਾ ਕੁਛ ਇਹ ਮੰਦਰ ਕਾ ਚਾਰ ਦੀਵਾਰੀ ਦੁਕਾਨਾਂ ਸਭ ਇਹ ਬੜਾ ਹਾਲ ਸਭ ਮੇਰੇ ਹੀ ਉੱਤੇ ਹੱਥ ਤੇ ਹੋਈਆਂ।
ਹੂੰ ਹੂੰ ਹੂੰ
ਇਹ ਮਾਤਾ ਨੂੰ ਪਤਾ, ਬਾਕੀ ਪੰਡਤਾਂ ਨੂੰ ਪਤਾ।
ਸੇਵਾ ਹੂੰ ਤੁਹਾਡੇ ਤੋਂ ਮਾਤਾ ਨੇ ਸੇਵਾ ਕਰਵਾਈ ਹੈ।
ਬਸ ਸਾਤੇ ਕਰਵਾਈ ਅਸੀਂ ਕਰਤੀ ਹੈ, ਬਸ ਆਹ ਗੱਲ ਹੈ।
ਹਾਂਜੀ, ਸ਼ੁਰੂ ਤੇ ਸ਼ੁਰੂ ਤੇ ਕਰਵਾਉਂਦੇ। ਬਿਲਕੁਲ ਬਿਲਕੁਲ ਜੀ। ਸੋ ਮੇਲੇ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਜਾ ਰਹੀ ਸੀ,
ਸਾਡਾ ਜਿਹੜਾ ਪਹਿਲਾਂ ਅਸੀਂ ਭਗਤ ਤੇ ਸਾਡਾ ਘਰ ਮੁੱਲਾਂ ਪਰ ਰਹਿ ਗਿਆ, ਉਹ ਭਗਤਾਂ ਕਾ, ਅਸੀਂ ਉਹੀ ਟੱਬਰ ਮਾਤੇ ਹੈ।
ਤਾਂ ਹੀ ਉਹ ਮੁੱਲਾਂਪੁਰ ਕਹਿੰਦੇ ਵੀ ਭਗਤ ਆ ਗਏ ਇਹ।
ਹਾਂ ਹਾਂ, ਬਸ ਉਹ ਹੈ। ਉਹ ਸਾਰੇ ਕੈਨੇਡਾ ਅਮਰੀਕਾ ਬੈਠੇ ਹੈ, ਅਸੀਂ ਮੇਰੇ ਕੰਮ ਨੂੰ ਪੂਰਾ ਕਰਤਿਆ ਹੈ ਜੀ।
ਹਾਂ ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂਜੀ।
ਆਹ ਚੀਜ਼ ਹੈ।
ਹਾਂ ਚਲੋ ਜੀ, ਸੋ ਨਾਲ ਦੀ ਨਾਲ ਹੋਰ ਵੀ ਤਸਵੀਰਾਂ ਵਿਖਾਉਂਦੇ ਆ। ਸੋ ਇਤਿਹਾਸ ਦੇ ਨਾਲ ਵੀ ਰੂਬਰੂ ਕਰਾਇਆ ਜੀ ਕੋਰਾ ਸਿੰਘ ਨੇ, ਤੇ ਹੋਰ ਵੀ ਜਿਹੜੀ ਵਧੀਆ ਵਧੀਆ ਗੱਲਾਂ ਇਹਨਾਂ ਦੇ ਨਾਲ ਹੋਈਆਂ ਏ, ਪਹਿਲਾਂ ਵੀ ਕੀਤੀਆਂ ਸੀ ਤੇ ਹੁਣ ਵੀ ਕੀਤੀਆਂ। ਸਾਡਾ ਫਰਜ਼ ਹੈ ਲੋਕਾਂ ਤੱਕ ਮੇਲੇ ਦੀ ਜਿਹੜੀ ਅਪਡੇਟ ਨੂੰ ਲੈ ਕੇ ਜਾਣਾ ਤੇ ਕਿਹੜੇ ਕਿਹੜੇ ਮੰਦਰਾਂ ਦੇ ਵਿੱਚ ਮੇਲਾ ਸੀ ਅਪਡੇਟ ਤੁਹਾਨੂੰ ਦੱਸਦੇ ਰਹਿੰਦੇ ਆ। ਸੋ ਨਾਲ ਦੀ ਨਾਲ ਸ਼ੇਅਰ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਜਰੂਰ ਲਿਖਿਓ ਅਤੇ ਇਲਾਕੇ ਦੀਆਂ ਹੋਰ ਖਬਰਾਂ ਵੇਖਣ ਦੇ ਲਈ ਸਾਡਾ ਪੇਜ ਫੋਲੋ ਜਰੂਰ ਕਰਿਓ, ਕਿਉਂਕਿ ਸਮੇਂ-ਸਮੇਂ ਸਿਰ ਅਸੀਂ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਆ। ਇਸ ਕਰਕੇ ਸਾਡਾ ਪੇਜ ਫੋਲੋ ਜਰੂਰ ਕਰਿਓ ਅਤੇ ਖਬਰ ਸ਼ੇਅਰ ਜਰੂਰ ਕਰਿਓ।